ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
ਆਸਣ ਸਾਪਣ ਸੋਆ, ਮਿਟ ਧੁੰਦ ਜਗ ਚਾਨਣ ਹੋਆ,
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ,
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ,
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ,
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ,
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ,
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਨਾਨਕ ਆਤਮ ਤੇ ਜੇ ਕੋਆ, ਮਿਟ ਧੁੰਦ ਜਗ ਚਾਨਣ ਹੋਆ,
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ,
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ,
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਘਰ ਘਰ ਅੰਦਰ ਧਰਮਸਾਲ।
ਕਰ ਕਰ ਅੰਦਰ ਧਰਮਸਾਲ।
ਕੀਰਤਨ ਸਦਾ ਬਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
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 ਨੌ ਖੰਡ ਪ੍ਰਿਥਮੀ ਸੱਚਾ ਢੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ। ਵਾਹਿਗੁਰੂ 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 ਵਾਹਿਗੁਰੂ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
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 ਆਸਣ ਸਾਪਣ ਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਨਾਨਕ ਆਤਮ ਤੇ ਜੇ ਕੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਕੀਰਤਨ ਸਦਾ ਬਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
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 ਨੌ ਖੰਡ ਪ੍ਰਿਥਵੀ ਕੱਚਾ ਟੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ। ਵਾਹਿਗੁਰੂ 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 ਵਾਹਿਗੁਰੂ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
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 ਆਕਣ ਸਾਕਣ ਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਨਾਨਕ ਆਤਮ ਤੇ ਜੇ ਕੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ।
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮ।
ਵਾਹਿਗੁਰੂ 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 ਵਾਹਿਗੁਰੂ।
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 ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ।
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ।
ਕੀਰਤਨ ਸਦਾ ਬਸੋਆ, ਮਿਟ ਧੁੰਦ ਜਗ ਚਾਨਣ।
ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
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 ਨੌ ਖੰਡ ਪ੍ਰਿਥਵੀ ਚੱਚਾ ਢੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਵਾਹਿਗੁਰੂ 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 ਵਾਹਿਗੁਰੂ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ,
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
ਆਸਣ ਸਾਪਣ ਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ,
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ,
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਸਿਧ ਆਸਣ ਸਭ ਜਗਤ ਦੇ, ਸਿਧ ਆਸਣ ਸਭ ਜਗਤ ਦੇ।
ਨਾਨਕ ਆਤਮ ਤੇ ਜੇ ਕੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ।
ਕੀਰਤਨ ਸਦਾ ਬਸੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ,
ਪਾਣੀ ਲੈਣਾ ਕਹਿੰਦੇ? ਚਾਰ ਚੱਕ, ਬਾਬੇ ਤਾਰੇ ਚਾਰ ਚੱਕ,
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਨੌ ਖੰਡ ਸੱਚਾ ਟੋਆ, ਮਿੱਟ ਧੁੰਦ ਜਗ ਚਾਨਣ ਹੋਆ।
ਮਿੱਟ ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਮਿੱਟ ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ
ਉੱਥੇ ਬਹਿ ਕੇ ਥੱਲੇ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਜਗ ਚਾਨਣ ਹੋਆ,
ਬੈਠੋ ਪੁੱਤ, ਇਹ ਖੜੇ ਨੇ।
ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਮਿੱਟ ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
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 ਆਸਣ ਸਾਪਣ ਸੋਆ, ਮਿੱਟ ਧੁੰਦ ਜਗ ਚਾਨਣ ਹੋਆ।
ਮਿੱਟ ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਮਿੱਟ ਧੁੰਦ ਜਗ ਚਾਨਣ ਹੋਆ, ਮਿੱਟ ਧੁੰਦ ਜਗ ਚਾਨਣ ਹੋਆ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਦੇਵੀਦਾਸ ਦੇ ਗੁਰਦੁਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਵਾਸਤੇ ਸਾਰੇ ਇਲਾਕੇ ਦੇ ਵਿੱਚ ਨਗਰ ਕੀਰਤਨ ਜਿਹੜਾ ਸਜਾਇਆ ਗਿਆ। ਨਗਰ ਕੀਰਤਨ ਜਿਹੜਾ ਹੈ, ਉਹਨਾਂ ਦੀ ਆਰੰਭਤਾ ਗੁਰਦੁਆਰਾ ਸਾਹਿਬ ਦੇਵੀਦਾਸ ਤੋਂ ਹੋਈ ਹੈ। ਬਾਜਾ ਚੱਕ, ਦੋਨੋਂ ਸਦਰਪੁਰ, ਜੀਟੀ ਰੋਡ ਵੱਲ ਦੀ ਹੁੰਦਿਆਂ ਹੋਇਆਂ ਗੌਂਸਪੁਰ, ਬਾਹਰਲੀਆਂ ਹਵੇਲੀਆਂ ਅਤੇ ਵਾਪਸੀ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ। ਗੁਰੂ ਪਾਤਸ਼ਾਹ ਜੀ ਦੀ ਬੜੀ ਕਿਰਪਾ, ਸੰਗਤਾਂ ਨੇ ਰਸਤੇ ਦੇ ਵਿੱਚ ਸਾਰਿਆਂ ਨਗਰਾਂ ਨੇ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ, ਮਠਿਆਈਆਂ ਨਾਲ, ਫਰੂਟ ਦੇ ਨਾਲ, ਚਾਹ ਪਕੌੜਿਆਂ ਦੇ ਲੰਗਰ। ਸਮੂਹ ਸੰਗਤਾਂ ਨੇ ਬੜਾ ਤਨ ਮਨ ਤੇ ਧਨ ਦੇ ਨਾਲ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਤੇ ਨਾਲ ਹੀ ਬੇਨਤੀ ਕਰਦੇ ਹਾਂ ਸਮੂਹ ਸੰਗਤਾਂ ਨੂੰ ਕਿ ਆਓ, ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸਿੱਖਿਆ ਜੋ ਉਹਨਾਂ ਨੇ ਸਾਨੂੰ ਦਿੱਤੀ ਹੈ, ਜੋ ਬਾਣੀ ਹੈ ਤੇ ਬਾਣਾ ਹੈ, ਜਿਸ ਦੇ ਨਾਲ ਉਹਨੇ ਸਾਨੂੰ ਜੋੜਿਆ ਹੈ, ਉਸ ਦੇ ਨਾਲ ਸਾਰੇ ਜੁੜਨਾ ਕਰੀਏ। ਜੋ ਗੁਰੂ ਨਾਨਕ ਨੇ ਸਾਨੂੰ ਕਿਹਾ ਹੈ, ਉਹ ਆਪਣੇ ਜੀਵਨ ਵਿੱਚ ਆਪ ਵੀ ਕਮਾਈਏ ਤੇ ਦੂਸਰਿਆਂ ਨੂੰ ਕਮਾਉਣ ਦਾ ਉਪਦੇਸ਼ ਦਈਏ। ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਜੋ ਧਰਮ ਹੈ, ਉਸ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋ ਕਰਕੇ ਗੁਰੂ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਖਾਲਸਾ ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।